ਭਾਈ ਮਾਰਦੇ ਭਾਈ ਹੀ ਗਲ ਲਾਉਂਦੇ, ਭਾਈ ਮਾਰਦੇ ਭਾਈ ਹੀ ਗਲ ਲਾਉਂਦੇ, ਕੁੱਲ ਚੀਜ਼ ਮੁੱਲ ਵਿਕਦੀ ਓ ਜੰਮੇ ਨਾਲ ਦੇ। ਜੰਮੇ ਨਾਲ ਦੇ ਕਿਤੋਂ ਨੀਂ ਮੁੱਲ ਥਿਆਉਂਦੇ, ਕੁੱਲ ਚੀਜ਼ ਮੁੱਲ ਵਿਕਦੀ ਓ ਜੰਮੇ ਨਾਲ ਦੇ। ਪੁੱਤ ਜਦੋਂ ਵੀ ਬੇਗਾਨਾ ਕੋਈ ਘੂਰਦਾ, ਸਕੇ ਭਾਈਆਂ ਬਿਨਾਂ ਪੱਖ ਨਾ ਕੋਈ ਪੂਰਦਾ। ਬਾਂਹ ਬਲਦੀ 'ਚ ਆਪਣੇ ਹੀ ਪਾਉਂਦੇ, ਕੁੱਲ ਚੀਜ਼ ਮੁੱਲ ਵਿਕਦੀ ਓ ਜੰਮੇ ਨਾਲ ਦੇ। ਜੰਮੇ ਨਾਲ ਦੇ ਕਿਤੋਂ ਨੀਂ ਮੁੱਲ ਥਿਆਉਂਦੇ, ਕੁੱਲ ਚੀਜ਼ ਮੁੱਲ ਵਿਕਦੀ ਓ ਜੰਮੇ ਨਾਲ ਦੇ। ਭਾਵੇਂ ਹੋਣ ਨਾ ਬੇਸ਼ੱਕ ਮੂੰਹੋਂ ਬੋਲਦੇ, ਲੋੜ ਪਵੇ ਲਹੂ ਮੁੜ ਕੇ ਥਾਂ ਡੋਲ੍ਹਦੇ। ਭਾਵੇਂ ਹੋਣ ਨਾ ਬੇਸ਼ੱਕ ਮੂੰਹੋਂ ਬੋਲਦੇ, ਲੋੜ ਪਵੇ ਲਹੂ ਮੁੜ ਕੇ ਦੀ ਥਾਂ ਡੋਲ੍ਹਦੇ। ਭਾਈ ਭਾਈਆਂ ਦੇ ਹਾਏ, ਭਾਈ ਭਾਈਆਂ ਦੇ ਅਖੀਰ ਕੰਮ ਆਉਂਦੇ, ਕੁੱਲ ਚੀਜ਼ ਮੁੱਲ ਵਿਕਦੀ ਓ ਜੰਮੇ ਨਾਲ ਦੇ। ਜੰਮੇ ਨਾਲ ਦੇ ਕਿਤੋਂ ਨੀਂ ਮੁੱਲ ਥਿਆਉਂਦੇ, ਕੁੱਲ ਚੀਜ਼ ਮੁੱਲ ਵਿਕਦੀ ਓ ਜੰਮੇ ਨਾਲ ਦੇ। ਕੰਮੇ ਆਣੇ ਕੋਈ ਇਹਦੇ ਵਿੱਚ ਲੁਕੋ ਨਾ, ਭਾਈਆਂ ਬਾਝੋਂ ਕੋਈ ਭੈਣਾਂ ਦਾ ਸੁਣੇ ਦੁੱਖ ਨਾ। ਸੱਦੇ ਕਿੰਗਰੇ ਜੁੱਤੀ ਨਾ ਪੈਰ ਪਾਉਂਦੇ, ਕੁੱਲ ਚੀਜ਼ ਮੁੱਲ ਵਿਕਦੀ ਓ ਜੰਮੇ ਨਾਲ ਦੇ। ਜੰਮੇ ਨਾਲ ਦੇ ਕਿਤੋਂ ਨੀਂ ਮੁੱਲ ਥਿਆਉਂਦੇ, ਕੁੱਲ ਚੀਜ਼ ਮੁੱਲ ਵਿਕਦੀ ਓ ਜੰਮੇ ਨਾਲ ਦੇ। ਕੱਲੇ ਕਹਿਰੇ ਦਾ ਜਿਉਣ ਦਾ ਕੋਈ ਹੱਜ ਨਹੀਂ, ਮੁੱਲ ਕਿਸੇ ਸ਼ੈ ਦਾ ਭਾਈਆਂ ਨਾਲੋਂ ਵੱਧ ਨਹੀਂ। ਸਾਏ ਆਪਣੇ ਹੀ ਕੱਲੇ ਨੂੰ ਡਰਾਉਂਦੇ, ਕੁੱਲ ਚੀਜ਼ ਮੁੱਲ ਵਿਕਦੀ ਓ ਜੰਮੇ ਨਾਲ ਦੇ।
ਜੰਮੇ ਨਾਲ ਦੇ ਕਿਤੋਂ ਨੀਂ ਮੁੱਲ ਥਿਆਉਂਦੇ, ਕੁੱਲ ਚੀਜ਼ ਮੁੱਲ ਵਿਕਦੀ ਓ ਜੰਮੇ ਨਾਲ ਦੇ। ਜੰਮੇ ਨਾਲ ਦੇ ਕਿਤੋਂ ਨੀਂ ਮੁੱਲ ਥਿਆਉਂਦੇ, ਕੁੱਲ ਚੀਜ਼ ਮੁੱਲ ਵਿਕਦੀ ਓ ਜੰਮੇ ਨਾਲ ਦੇ।